ਆ ਮੇਰਾ ਬਣਾ ਦੱਸਦਾ ਹੀ ਤੇਰਾ ਕੋਲ ਮੈਂ ਨਾਮ ਨਹੀਂ ਆਦਾ ਕੋਈ ਲੈ ਕੇ ਮੇਰਾ ਭਤੀਜਾ ਕਰਨੂ ਚੱਲਿਆ ਸੀ ਚੈਨਾਡੋਰ ਨੇ ਗੱਲ ਵੱਡੇ ਆ ਰੱਬਾ ਕਿੰਨੀ ਉਮਰ ਦੀ ਸੀ ਉਮਰ ਕਿੰਨੀ ਸੀ ਉਮਰ 15 ਸਾਲ ਆ ਵੀਰੇ 10ਵੀਂ ਚ ਪੜਦਾ ਸੀਗਾ ਅੱਜ ਪੇਪਰ ਦੇਣੇ ਸੀਗੇ ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ ਕਿੰਨਾ ਡੋਰ ਤੇ ਕੋਈ ਨਹੀਂ ਕੰਮ ਆ ਰਬਾ ਮਿੰਟਾਂ ਮੈਂ ਕਰਾਂ ਨਾ ਮੈਂ ਆਪ ਕੋ ਸਰਪੰਚਾ ਬੰਡ ਦਾ ਰੋਲੇ ਦਾ ਨੌਂ ਮਿੰਟਾਂ ਕਰਾਂ ਵੀ ਚਾਇਨਾ ਡੋਰ ਬੰਦ ਕਰਨੀ ਮੈਨੂੰ ਕੀ ਪਤਾ ਮੇਰਾ ਮੁੰਡਾ ਹੀ ਚਲੇ ਜਾਣਾ ਡੋਰ ਚਾਇਨਾ ਡੋਰ ਨਹੀਂ ਗੱਲ ਵੱਡੇ ਸਕੂਲ ਨੂੰ ਛੁੱਟੀ ਮਿਲੀ ਦੀ ਜਵਾਕ ਨੂੰ ਲੈ ਕੇ ਗਿਆ ਸੀ ਜੀ ਤੁਸੀ ਕੀ ਲੱਗਦੇ ਹੋ ਦਾਦਾ ਜੀ ਲੱਗਦੇ ਕੱਲੇ ਜੀ ਕੱਲੇ ਹੀ ਕੱਲੇ ਨਹੀਂ ਬੰਦਾ ਜੀ ਕੱਲੇ ਹੀ ਸੀ ਪਤ ਕੋਈ ਬੈਣ ਦੀ ਚਾਚੇ ਦੀ ਫਤਾਏ ਦੀ ਭੈਣ ਕੁੜੀ ਹੈ ਪੈਣਾ ਜੀ ਕੋਸ ਮੰਗੋ ਜੀ ਹੁਣ ਤੁਹਾਨੂੰ ਕੀ ਮੰਗਾਗੇ ਜੀ ਹੁਣ ਇਹਨਾਂ ਨੂੰ ਹੋਣ ਕੀ ਮੰਗੂ ਜੀ ਇਹ ਸਰ ਤਰਨਜੋਤ ਸੀਗਾ ਜੀ ਪਿੰਡ ਰੋਲੇ ਦਾ ਜੀ 15 ਸਾਲ ਦੀ ਉਮਰ ਸੀਗੀ ਜੀ ਇਹਦੀ ਤੇ ਇਹ ਸਕੂਲ ਤੋਂ ਆ ਰਿਹਾ ਸੀ ਘਰ ਵਾਸਤੇ ਜੀ ਰੋਡ ਦੇ ਉੱਤੇ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਚੈਲਾਂ ਦੇ ਕੋਲ ਇਹ ਹੋਇਆ ਜੀ ਕਿਸੇ ਪਤੰਗ ਦੀ ਡੋਰ ਫਸੀ ਹੋਈ ਸੀ ਉੱਤੇ ਜੀ ਉਹਦੇ ਕਰਕੇ ਹਾਦਸਾ ਵਾਪਰਿਆ ਜੀ ਮੇਰੇ ਤੱਕ ਤੇ ਪਰਿਵਾਰ ਦਾ ਕਹਿਣਾ ਕਿ ਚਾਈਨਾ ਡੋਰ ਸੀ ਉਹ ਹਜੇ ਚਲਦੀ ਪਈ ਹੈ ਜੀ ਉਹ ਦੇਖ ਕੇ ਸਾਰੀ ਤੁਹਾਨੂੰ ਦੱਸ ਦਾਂਗੇ ਜੀ ਪ੍ਰਸ਼ਾਸਨ ਵੱਲੋਂ ਬਹੁਤ ਚੈਕਿੰਗਾਂ ਵੀ ਕੀਤੀਆਂ ਗਈਆਂ ਜੀ ਪਰੰਤੂ ਹਲੇ ਤੱਕ ਕੋਈ ਫੜਿਆ ਨਹੀਂ ਗਿਆ ਕੀ ਲੱਗਦਾ ਪ੍ਰਸ਼ਾਸਨ ਦੀ ਢਿੱਲੀ ਮਿੱਥੀ ਕਰਨ ਹੈ ਜਾਂ ਬਾਹਰੋਂ ਆ ਰਹੀ ਹੈ ਡੋਰ ਨਹੀਂ ਬਾਹਰੋਂ ਹੀ ਆ ਸਕਦੀ ਹੈ ਹਾਈਵੇ ਤੇ ਹੈਗੀ ਹੈ ਜੀ ਇਹ ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਆ ਜੀ ਇਹਦੇ ਉੱਤੇ ਹੋਇਆ ਜੀ ਇਹ ਨਾ ਕਿ ਕਿਸੇ ਪਤੰਗ ਇਹ ਤਾਂ ਡੋਰ ਫਸੀ ਹੋਈ ਸੀਗੀ ਜੀ ਕਿਤੇ ਉਹਦੇ ਕਰਕੇ ਇਹ ਹਾਸਦਾ ਵਾਪਰੇ ਆ ਜੀ ਜੀ ਗੱਲ ਕਰੀਏ ਤਾਂ ਤਾਂ ਸਰ ਇੱਥੇ ਨੇੜੇ ਜਿਹੜੀ ਚੜਿਆ ਹੋਣਾ ਜੀ ਕਿਤੇ ਜਿਹੜੀ ਡੋਰ ਫਸੀ ਆ ਹਾਂ ਜੀ ਉਹ ਚੈਕਿੰਗ ਤਾਂ ਅਦਰਵਾਈਜ਼ ਹਰ ਰੋਜ਼ ਹੀ ਰੁਟੀਨ ਦੇ ਵਿੱਚ ਕਰਦੇ ਆ ਸਾਰੀਆਂ ਜੋ ਕੋਈ ਵੀ ਆਉਂਦੀ ਆ ਇਹਦੇ ਵਿੱਚ ਅ ਕਾਰਵਾਈ ਅਮਲ 'ਚ ਲਿਆ ਦਿੰਦੇ ਆ ਜੀ ਪਰ ਫਿਰ ਵੀ ਇਹ ਰੋਡ ਤੇ ਕਿੱਥੋਂ ਆਈ ਆ ਕਿਵੇਂ ਆਈ ਆ ਇਹ ਦੇਖਣ ਦਾ ਮਾਮਲਾ ਹੈਗਾ ਜੀ ਸਰ आएगा कल नको दियो